ਯੋ ਨਾ ਮੈਂ ਤੁਹਾਨੂੰ ਬਾਹਰ ਯਾਰ ਭੈਣ ਡਰ ਲੱਗਣ ਦੇ ਅੰਦਰ ਅੱਗੇ ਜਾ ਕੇ ਯਾਰ ਤੁਹਾਡਾ ਜੇ ਟੁੱਟ ਗਿਆ ਡੰਗਾ ਟੁੱਟਣ ਵਾਲਾ ਜੋ ਡੰਗੇ ਦੇ ਉੱਪਰੋਂ ਪਾਣੀ ਆਂੜਿਆ ਤਾਰਿਆ ਢੂੰਗੀ ਆਂੜਿਆ ਓਏ ਹਾਂ ਉਹ ਪਾਣੀ ਦਾ ਆਵਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੋ ਪਾਣੀ ਚੜ ਗਿਆ ਉੱਪਰ ਓਏ ਰੱਬਾ ਮੇਰੇ ਆ ਬੱਲ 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 ਵਾਹਿਗੁਰੂ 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 ਉਹ ਬਾਬਾ ਖਵਾਜਾ ਵੀਰ ਪਾ ਭਲਾ ਕਰ ਹੁਣ ਥੋੜਾ ਜਿਆ 82 88 ਤੋਂ 1988 ਤੋਂ ਰਹਿ ਗਿਆ ਇਹ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਮੇਰੇ ਫੋਨ ਤੇ ਵੀ ਆ ਰਹੀ ਹੋਈ ਬਣਾ ਰਹੇ ਨੇ ਇੱਥੇ ਬਣਾਣੇ ਥੱਲੇ ਪਾਣੀ ਦਾ ਥੱਲੇ ਦੇਖ ਥੱਲੇ ਦਾ ਕੀ ਮਾਹੌਲ ਹੈ ਨਖੇ ਵਾਲੀ ਕੰਨ ਦੇ ਪਣੀ ਜੜ ਗਿਆ ਨਖੇ ਵਾਲੀ ਦੇ ਓ ਮੈਂ ਆ ਗਾੜਾ ਆ ਲੈ ਬਾਲੇ ਬਿੱਡੂ ਬਿੱਡੂ ਬੜਾ ਪਾਣੀ ਓਏ ਬਿੱਡੂ ਵੇ ਜਾ ਪਸਾ ਟੇਕ ਬਾਬੇ ਦੇ ਵਿਆ ਪ੍ਰਸ਼ਾਦ ਮਣੇਗਾ ਪ੍ਰਸ਼ਾਦ ਲਿਆ ਮੱਥਾ ਟੇਕੀਏ ਲਾ ਆ ਪਾਣੀ ਦੇ ਬਿਲਕੁਲ ਗੰਡੇ ਦੇ ਓਏ ਓ ਠੀਕ ਹੋ ਗਿਆ ਪੈ ਰਹੇ ਹੋਵੇ ਇਹ ਦਿਵਾਰ ਢੁੱਟ ਜਣੀ ਓਏ ਇਹ ਦਿਵਾਰ ਢੁੱਟ ਕੋਸਾ ਟੇਕਾ ਮਸਾ ਟੇਕਾ ਮਸਾ ਟੇਕਾ ਬਾਬੇ ਦੇ ਇਹ ਕਸੀਕਣਾ ਨਾ ਤੇ ਪਾਣੀ ਜਾਏਗਾ ਨਾ ਤੇ ਲਗ ਰਿਹਾ